ਸਾਡੀ ਜਿਹੜੀ ਆਲ ਇੰਡੀਆ ਦੀ ਕਾਲ ਸੀਗੀ ਕਿਉਂਕਿ ਮੇਨ ਸਾਡਾ ਹੈਗਾ ਪੋਸ਼ਨ ਟਰੈਕਰ ਨੂੰ ਲੈ ਕੇ ਦੂਸਰਾ ਹੈਗਾ ਸਾਡਾ ਗਰਸਟੀ ਨੂੰ ਲੈ ਕੇ ਤੀਸਰਾ ਹੈਗਾ ਸਾਡਾ ਮਾਨ ਪੱਤੇ ਦਾ ਵਾਅਦਾ ਕਰਨ ਖਾਤਰ ਜਿਹੜੀ ਪੰਜਾਬ ਦੀ ਸਰਕਾਰ ਹੈ ਉਸ ਨੇ ਜੋ ਵੀ ਕੁਝ ਕਰੇ ਨੇ ਤੇ ਸਾਡੀ ਅੰਗਣ ਵਾੜੀ ਵਰਕਰਾਂ ਦਾ ਜਿਹੜੇ ਹੈਲਪਰਾਂ ਦੀ ਪ੍ਰੋਮੋਸ਼ਨ ਹੈ ਉਹ ਹੈਲਪਰਾਂ ਦੀ ਪ੍ਰੋਮੋਸ਼ਨ ਵੀ ਇਹ ਕਰ ਦਿੱਤੀ ਆ ਜਦੋਂ ਕਿ ਇੱਕ ਹੈਲਪਰ ਆ ਜਿਹਦੇ ਉਹਦੇ ਪੜੀ ਹੋਏ ਯਾਰ 20-20 ਸਾਲ ਦਾ ਤਜਰਬਾ ਉਹਨਾਂ ਦਾ 15-15 ਸਾਲ ਦਾ ਤਜਰਬਾ ਹੈ ਸਾਡੀ ਡਿਮਾਂਡ ਹੈ ਜਿਸ ਤਰੀਕੇ ਨਾਲ ਪਹਿਲਾਂ ਹੈਲਪਰ ਦੀ ਪ੍ਰੋਮੋਸ਼ਨ ਮੈਟ੍ਰਿਕ ਦੀ ਵਰਕਰ ਬਣਦੀ ਹੁੰਦੀ ਸੀ ਉਹ ਉਹਦੀ ਪ੍ਰੋਮੋਸ਼ਨ ਉਸੇ ਤਰੀਕੇ ਨਾਲ ਮੈਟ੍ਰਿਕ ਦੀ ਹੋਣੀ ਚਾਹੀਦੀ ਆ ਦੂਸਰੀ ਹੈਗੀ ਆ ਡਿਮਾਂਡ ਕਿਉਂਕਿ ਵੀ ਅਸੀਂ ਸੁਪਰੀਮ ਕੋਰਟ ਦੇ ਵਿੱਚੋਂ ਜਿਹੜੀਆਂ ਸਾਡੀਆਂ ਵਰਕਰਾਂ ਹੈਲਪਰਾਂ ਰਿਟਾਇਰ ਹੁੰਦੀਆਂ ਅਸੀਂ ਉਹਨਾਂ ਨੂੰ ਗਰੰਟੀ ਦਾ ਹੱਕ ਮਿਲ ਗਿਆ ਜਿਹੜਾ ਕਿ ਅਸੀਂ ਪੰਜਾਬ ਸਰਕਾਰ ਦੀ ਮੰਤਰੀ ਸਾਹਿਬ ਦੀ ਮੀਟਿੰਗ ਕੀਤੀ ਵੀ ਸਾਡਾ ਗ੍ਰੈਸਟੀ ਦਾ ਅਸੀਂ ਉਹਨਾਂ ਨੂੰ ਕੋਰਟ ਦੀ ਜਿਹੜੀ ਕਾਪੀ ਵੀ ਦਿੱਤੀ ਵੀ ਸਾਡਾ ਹੈਲਪਰ ਵਰਕਰਾਂ ਦੀ ਗ੍ਰੈਸਟੀ ਸਾਡੀ ਤੇ ਲਾਗੂ ਕੀਤੀ ਜਾਵੇ। ਨਾਲ ਹੀ ਵੀ ਅਸੀਂ ਕਿਹਾ ਵੀ ਤੁਸੀਂ ਮਾਨ ਪੱਤੇ ਦੇ ਵਿੱਚ ਵਾਅਦਾ ਕੀਤਾ ਸੀਗਾ ਵੀ ਡਬਲ ਕਰਾਂਗੇ ਮਾਨ ਪੱਤੇ 'ਚ ਵਾਅਦਾ ਕੀਤਾ ਜਾਵੇ ਪਰ ਮੰਤਰੀ ਸਾਹਿਬ ਦਾ ਅਸੀਂ ਕਰ ਰਹੇ ਆ। ਮੈਂ ਕਿਹਾ ਜੀ ਕਦੋਂ ਕਰ ਰਹੇ ਆ? ਜਾਂਦੇ ਹੋਏ ਕਰਕੇ ਜਾਣੇ ਆ। ਤੇ ਇਸ ਕਰਕੇ ਤੇ ਨਾਲ ਹੀ ਜਿਹੜੀ ਫੀਡ ਆ ਸਾਡੇ ਤਿੰਨ ਤੋਂ ਜਿਹੜੇ 6 ਸਾਲ ਦੇ ਬੱਚੇ ਨੇ ਉਹਨਾਂ ਦੀ ਜਿਹੜੀ ਫੀਡ ਆ ਪਹਿਲਾਂ ਬਹੁਤ ਅੱਛੀ ਫੀਡ ਆ ਰਹੀ ਸੀਗੀ ਕਿਉਂਕਿ ਉਹਦੇ ਚ ਦੁੱਧ ਆ ਰਿਆ ਸੀ ਅਸੀਂ ਚਾਵਲ ਆ ਜਿਹੜੇ ਉਹਦੇ ਵਿੱਚ ਮਿੱਠਾ ਪਾ ਕੇ ਅਸੀਂ ਵਧੀਆ ਚਾਵਲ ਬਣਾ ਲੈਂਦੇ ਸੀ ਕਦੇ ਨਮਕੀਨ ਚਾਵਲ ਬਣਾ ਦਿੰਦੇ ਸੀ ਤੇ ਅਸੀਂ ਪੰਜੀਰੀ ਸਾਡੇ ਜਿਹੜੇ ਬੱਚੇ ਖੁਸ਼ ਹੋ ਕੇ ਖਾਂਦੇ ਸੀ ਉਹ ਪੰਜਾਬ ਦੀ ਸਰਕਾਰ ਨੇ ਪੰਜੀਰੀ ਵੀ ਬੰਦ ਕਰ ਦਿੱਤੀ ਹੁਣ ਜਿਹੜੀ ਫੀਡ ਆ ਰਹੀ ਆ ਇੰਨੀ ਲੜਾਈ ਹੋਣ ਦੇ ਬਾਵਜੂਦ ਪਤਾ ਨਹੀਂ ਸਰਕਾਰ ਨੂੰ ਉਹਦੇ ਵਿੱਚ ਕੀ ਲੱਭ ਰਿਆ ਜਿਹੜਾ ਇੰਨਾ ਗੰਦਾ ਜਿਹੜਾ ਉਹਦੇ ਵਿੱਚ ਕੀ ਪਾ ਰਹੇ ਨੇ ਪਤਾ ਨਹੀਂ ਰਿਫਾਈਨਡ ਪਾ ਰਹੇ ਨੇ ਤੇ ਅਸੀਂ ਜੇ ਧੋਂਦੇ ਆ ਉਹ ਚਿੰਬੜ ਜਾਂਦਾ ਦਲੀਆ ਜੇਕਰ ਅਸੀਂ ਨਹੀਂ ਧੋਂਦੇ ਤਾਂ ਉਹ ਗੰਦਾ ਬਣਦਾ ਅਸੀਂ ਕਿਹਾ ਵੀ ਜਿਹੜੀ ਇਹ ਆ ਵੀ ਪਹਿਲਾਂ ਜਿਸ ਤਰੀਕੇ ਦੇ ਨਾਲ ਵੱਖਰੀ ਵੱਖਰੀ ਚੀਜ਼ ਮਿਲਦੀ ਸੀ ਚੀਨੀ ਵੱਖਰੀ ਮਿਲਦੀ ਸੀ ਦੁੱਧ ਵੱਖਰਾ ਮਿਲਦਾ ਸੀ ਘੀ ਵੱਖਰਾ ਅਸੀਂ ਵਧੀਆ ਤਰੀਕੇ ਨਾਲ ਬਣਾ ਲੈਂਦੇ ਸੀ ਵੀ ਉਹ ਫੀਡ ਆ ਜਿਹੜੀ ਗੰਦੀ ਉਹ ਦਿੱਤੀ ਜਾ ਕੇ ਹੁਣ ਸਰਕਾਰ ਨੇ ਫੈਸਲਾ ਕਰਤਾ ਕਿਉਂਕਿ ਉਹਨਾਂ ਦੀ ਜਾਦੇ ਸਰਕਾਰ ਦੇ ਉੱਤੇ ਜਵਾਬ ਤਲਬੀ ਹੁੰਦੀ ਆ ਵੀ ਤੁਹਾਡੇ ਪੰਜਾਬ ਵਿੱਚ ਕਿਉਂ ਨਹੀਂ ਹੋ ਰਿਹਾ ਆਪਣੀ ਤਾਂ ਤਕਤੂਤ ਦੱਸਦੇ ਨਹੀਂ ਵੀ ਅਸੀਂ ਗੰਦੀ ਫੀਡ ਦੇ ਰਹੇ ਆ ਅਸੀਂ ਬੱਚੇ ਸਾਡੇ ਪ੍ਰਾਇਮਰੀ ਸਕੂਲਾਂ ਚ ਕਿਸੇ ਸਟੇਟ ਨੇ ਵੀ ਪ੍ਰਾਇਮਰੀ ਸਕੂਲਾਂ ਚ ਨਹੀਂ ਕੀਤਾ ਸਿਰਫ ਪੰਜਾਬ ਦੀ ਸਰਕਾਰ ਨੇ ਪ੍ਰਾਇਮਰੀ ਸਕੂਲਾਂ ਕਿੰਨੇ 6 ਸਾਲ ਦੇ ਬੱਚੇ ਭੇਜਦੇ ਤੇ ਹੁਣ ਕਹ ਰਹੇ ਨੇ ਜਿਹੜੀ ਫੀਡ ਆ ਉਹ ਪ੍ਰਾਇਮਰੀ ਸਕੂਲਾਂ ਚ ਵੀ ਜਾ ਕੇ ਦੇਖਿਓ ਤੇ ਤੁਸੀਂ ਮਾਡਲ ਸਕੂਲਾਂ ਚ ਵੀ ਜਾ ਕੇ ਦੇਖੋ ਅਸੀਂ ਇਹ ਜਿਹੜੀ ਸਰਕਾਰ ਆ ਪ੍ਰਾਈਵੇਟ ਨੂੰ ਉੱਪਰ ਚੱਕ ਰਹੀ ਆ ਜਿਹੜੀ ਸਾਡੀ 35 35 40 40 ਸਾਲ ਦੀ ਸਾਡੀ ਵਰਕਰਾਂ ਦੀ ਇੰਨੀ ਉਹਨਾਂ ਨੇ ਤਜਰਬੇ ਨੇ ਉਹਨਾਂ ਦੇ ਪਿੱਛੇ ਕਰੀ ਆ ਤੇ ਫੀਡ ਵੀ ਜਿਹੜੀ ਅੱਗੇ ਸਾਡੀ ਵਰਕਰ ਹੁੰਦੀ ਸੀਗੀ ਉਹ ਫੀਡ ਬਣਾ ਕੇ ਦਿੰਦੀ ਸੀਗੀ ਸਾਡੀ ਹੈਲਪਰ ਤੇ ਹੁਣ ਕਹਿੰਦੇ ਜੀ ਜਿਹੜੇ ਨੇ ਪੈਕਟ ਉਹ ਵੀ ਜਿਹੜੇ ਪੈਕਟ ਵੀ ਦੇ ਰਹੇ ਨਾ ਉਹ ਵੀ ਪੈਕਟ ਸਪੈਰੀ ਡੇਟ ਵਾਲੇ ਦੇ ਰਹੇ ਆ ਤੇ ਹੁਣ ਕਹਿੰਦੇ ਨੇ ਖੋਲ ਕੇ ਦਿਓ ਅਸੀਂ ਆਪਣੇ ਜੂਨੀਅਰ ਵਾਲਾ ਫੈਸਲਾ ਕੀਤਾ ਅਸੀਂ ਖੋਲ ਕੇ ਕੁਝ ਨਹੀਂ ਦੇਣਾ ਜਿੰਨਾ ਜੇ ਸਾਸੀ ਮਹੀਨੇ ਦੀ ਫੀਡ ਦਿੰਦੇ ਆ ਮਹੀਨੇ ਦੇ ਅੰਦਰ ਅੰਦਰ ਉਹ ਬੈਨੀਫੀਸ਼ੀਰੀ ਕੋਲੇ ਫੀਡ ਆਂਦੀ ਆ ਅਸੀਂ ਪੈਕਟਾਂ ਦੇ ਸਮੇਤ ਫੀਡ ਦੇਣੀ ਆ ਤੇ ਇੱਕ ਤਾਂ ਸਾਡੀ ਜਿਹੜੀ ਹੁਣ ਸਾਡੇ 20 ਦਿਨਾਂ ਦੀ ਛੁੱਟੀ ਸੀਗੀ ਉਹ ਅਸੀਂ ਬਹੁਤ ਲੜਾਈਆਂ ਲੜ ਲੜ ਕੇ ਲਈ ਸੀ ਕਹਿੰਦੇ ਜੇ 20 ਤਰੀਕ ਤੋਂ 20 ਦਿਨਾਂ ਤੋਂ ਪਹਿਲਾਂ ਜਿਹੜੀ ਕੋਈ ਬਾਧੂ ਛੁੱਟੀ ਲਾਉਗੇ ਤਾਂ ਤਨਖਾਹ ਕੱਟੀ ਜਾਊਗੀ ਤੇ ਨਾਲ ਹੀ ਜਿਹੜੀ ਸਾਡੀ 1 ਮਹੀਨੇ ਦੀ ਮੈਡੀਕਲ ਛੁੱਟੀ ਹੁੰਦੀ ਸੀਗੀ ਉਹ ਵੀ ਇਹਨਾਂ ਨੇ ਉਹਦੇ ਵਿੱਚ ਵੀ ਜਿਹੜੇ ਕਹਿੰਦੇ ਜੀ ਇਹ ਪਹਿਲਾਂ ਤਾਂ ਅਸੀਂ ਕਿਸੇ ਵੀ ਪ੍ਰਾਈਵੇਟ ਤੋਂ ਜਿਹੜੇ ਅਸੀਂ ਕਰਵਾ ਸਕਦੇ ਸੀਗੇ ਮੈਡੀਕਲ ਸਰਟੀਫਿਕੇਟ ਹੁਣ ਕਹਿੰਦੇ ਜੀ ਨਹੀਂ ਸਰਕਾਰੀ ਤੋਂ ਕਰ ਕੌਣ ਸਰਕਾਰੀ ਕਰੇਗਾ ਅੱਛਾ ਸਰਕਾਰ ਦੇ ਵੀ ਸਰਕਾਰੀ ਇਹਨਾਂ ਦੇ ਵਿੱਚ ਤਾਂ ਜੇ ਕਿਸੇ ਨੂੰ ਡਿਸਕਵ ਹੋ ਜਾਂਦੀ ਹੈ ਕੋਈ ਹੋਰ ਪ੍ਰੋਬਲਮ ਹੋ ਜਾਂਦੀ ਆ ਤੇ ਅਸੀਂ ਕਹਿੰਦੇ ਆ ਵੀ ਉਹ ਟਮਾਟਰ ਅਸੀਂ ਕੱਟ ਕੇ ਸਰਕਾਰੀ ਸਕੂਲਾਂ ਦੀ ਕਿਉਂ ਅਸੀਂ ਪਹਿਲਾਂ ਜਿਸ ਤਰੀਕੇ ਨਾਲ ਸਾਡਾ ਹੈਗਾ ਸੀ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਉਹਦੇ ਵਿੱਚ ਅਸੀਂ ਮੈਡੀਕਲ ਕਰਾਈਏ ਤੇ ਇਹ ਜਿਹੜੀਆਂ ਮੰਗਾਂ ਨੇ ਸਾਡੀਆਂ ਅਸੀਂ ਕਹੇ ਵੀ ਸਾਡੇ ਕੋਲੇ ਬੱਚੇ ਭੇਜੋ ਸਾਡੀ ਗਰੈਸਟੀ ਲਾਗੂ ਕੀਤੀ ਜਾਵੇ ਦੇ ਨਾਲ ਹੀ ਜਿਹੜੇ ਸਾਡੀਆਂ ਜਿਹੜੀਆਂ ਆਂਗਣ ਵੜੀ ਦੇ ਰੋਲ ਕਰਨੇ ਜਿਹੜੇ ਬੱਚੇ ਨੇ ਸਾਡੇ ਵਾਪਸ ਦਿੱਤੇ ਚਾ ਪੋਸ਼ਣ ਟਰੈਕਰ ਦਾ ਕਹਿੰਦੇ ਫੇਸ ਆਈਡੀ ਇੱਕ ਜਿਹੜਾ ਪ੍ਰਾਇਮਰੀ ਸਕੂਲ ਚ ਬੱਚਾ ਹੈ ਅਸੀਂ ਉਹਨੂੰ ਉਸੇ ਬੱਚੇ ਨੂੰ ਅਸੀਂ ਲਾਪਤਰੀ ਫੀਡ ਦੇਣੀ ਆ ਉਹਨੂੰ ਕਹਿੰਦੇ ਮੋਬਾਈਲ ਦੇ ਉੱਤੇ ਫੇਸ ਆਈਡੀ ਫੇਸ ਆਈਡੀ ਦੇ ਨਾਲ ਇਹ ਅਸੀਂ ਜਾ ਵੀ ਮੋਬਾਈਲ ਸਾਨੂੰ ਤੁਸੀਂ ਦਿੱਤੇ ਨਹੀਂ ਹਰ ਥਾਰ ਤੁਸੀਂ ਦਿੱਤੇ ਨਹੀਂ او ٹی پی ਕਹਿੰਦੇ ਕਿ او ٹی پی ਲਓ ਨਾ ਤੋ ਜੇ OTP ਲੈਣੇ ਆ ਜਿਵੇਂ ਬਿਹਾਰ ਦੇ ਵਿੱਚ ਕੁੜੀਆਂ OTP ਲੈਣ ਗਈਆਂ ਉਹਦੇ ਫੋਟੋ ਕਿੱਣ ਗਈਆਂ ਉੱਥੇ ਉਹਨਾਂ ਕੁੜੀਆਂ ਨੂੰ ਇੰਨਾ ਕਟਾਪਾ ਕੀਤਾ ਉਹਨਾਂ ਦੇ ਘਰ ਵਾਲਿਆਂ ਨੂੰ ਇਸੇ ਤਰੀਕੇ ਨਾਲ ਮਹਾਰਾਸ਼ਟਰ ਦੇ ਵਿੱਚ ਹੋਇਆ ਅਸੀਂ ਨਹੀਂ ਚਾਹੁੰਦੇ ਵੀ ਪੰਜਾਬ ਦੇ ਵਿੱਚ ਵੀ ਹੋਵੇ ਅਸੀਂ ਸੈਕਟਰੀ ਸਾਹਿਬ ਨਾਲ ਮੀਟਿੰਗ ਕੀਤੀ ਮੰਤਰੀ ਸਾਹਿਬ ਨਾਲ ਵੀ ਮੀਟਿੰਗ ਕੀਤੀ ਅਸੀਂ ਉਹਨਾਂ ਨੂੰ ਰਿਪੋਰਟ ਜਾਈਮ ਦਿਖਾਈ ਆਹ ਦੇਖੋ ਜੀ ਇੰਨੀ ਵਰਕਰਾਂ ਦੇ ਫੋਨ ਆਏ ਨੇ ਆਹ ਤੁਹਾਡਾ ਨੰਬਰ ਹੈ ਜੀ ਆਹ ਤੁਹਾਡਾ OTP ਦੋ ਤੁਸੀਂ ਜੇ ਸਾਡੀ ਵਰਕਰਾਂ ਦੇ ਮਾਨ ਪੈਸੇ ਨਿਕਲ ਗਏ ਕੌਣ ਜ਼ਿੰਮੇਵਾਰ ਅਸੀਂ ਕਹਿ ਵੀ ਅਸੀਂ ਫੇਰ ਸਾਡੀ ਨਹੀਂ ਕਰਨੇ ਅਸੀਂ ਬਕਾਇਦਾ ਰਿਸਟੈਂਸ ਦੇ ਸਾਈਨ ਕਰਾਂਗੇ ਜਿਸ ਨੂੰ ਅਸੀਂ ਫੀਲ ਦਿੰਨੇ ਅੱਜ ਕੀ ਕੀਤਾ ਤੁਸੀਂ ਅੱਜ ਦਾ ਪ੍ਰਦਰਸ਼ਨ ਨਹੀਂ ਕੀਤਾ ਅੱਜ ਜਿਸ ਪ੍ਰਦਰਸ਼ਨ ਤੇ ਇਹ ਹੀ ਟਮਾਟਾ ਲੈ ਕੇ ਚੱਲੇ ਆ ਜੇਕਰ ਪੰਜਾਬ ਦੀ ਸਰਕਾਰ ਨੇ ਸਾਡੀਆਂ ਡਿਮਾਂਡਾਂ ਨਾ ਮੰਨੀਆਂ ਤੇ ਅਸੀਂ ਸਟੇਟ ਦੀ ਮੀਟਿੰਗ ਕਰਕੇ ਬਹੁਤ ਵੱਡਾ ਅਕਸ਼ਨ ਲਾਵਾਂਗੇ ਜਿਹੜੀ ਕਿ ਇਹ ਆਪਣੀ ਮਾਂ ਦੀ ਸਰਕਾਰ ਵੱਡੇ ਵੱਡੇ ਵਾਅਦੇ ਕੀਤੇ ਸੀ ਇਹ ਬਿਲਕੁਲ ਵਾਅਦੇ ਦੀ ਝੂਠੇ ਵਾਅਦੇ ਕੀਤੇ ਨੇ ਜੇਕਰ ਉਹਨਾਂ ਨੇ ਨਾ ਲਾਗੂ ਕੀਤੇ ਤਾਂ ਅਸੀਂ ਇਸ ਸਰਕਾਰ ਨੂੰ ਆਉਣ ਅੱਜ ਟਾਈਮ ਦੇ ਵਿੱਚ ਜਿੱਥੇ ਵੀ ਸਾਡਾ ਐਮ.ਐਲ.ਏ ਜਾਊਗਾ ਜਿਹੜੇ ਪਿੰਡ 'ਚ ਜਾਊਗਾ ਅਸੀਂ ਉਸ ਐਮ.ਐਲ.ਏ ਦਾ ਪਹਿਲਾਂ ਇਹਨਾਂ ਗੱਲਾਂ ਦਾ ਜਵਾਬ ਮੰਗਣਾ ਹੈ ਨਹੀਂ ਆਉਣ ਵਾਲੇ ਇਲੈਕਸ਼ਨਾਂ 'ਚ ਪੰਜਾਬ ਦੀ ਸਰਕਾਰ ਪਹਿਲਾਂ ਵੀ ਅਸੀਂ ਅਕਾਲੀਆਂ ਨੇ ਵੀ ਇਹ ਨੋਟਿਸ ਦਿੱਤਾ ਸੀ ਵੀ ਜੇਕਰ ਮੰਗਾਂ ਨਾ ਮੰਨੀਆਂ ਤੋੜੀ ਸਰਕਾਰ ਨਹੀਂ ਆਊਗੀ ਕਾਂਗਰਸ ਨੂੰ ਵੀ ਦਿੱਤਾ ਸੀ ਨਹੀਂ ਆਈ ਐਤਕੀ ਆਮ ਪਾਰਟੀ ਦਾ ਸਾਨੂੰ ਬਹੁਤ ਆਸਾ ਸੀਗਾ ਸਾਰੇ ਸਾਰੇ ਮਹਿਕਮਿਆਂ ਨੂੰ ਆਸਾ ਸੀਗਾ ਕਿਸਾਨਾਂ ਨੂੰ ਆਸਾ ਸੀ ਜਿਹੜੇ ਤੇ ਇਹ ਉਹਨਾਂ ਦੀ ਆਸਾਂ ਤੇ ਖੇਲ ਉਤਾਰੇ ਨੇ ਪਿਆਉਣ ਵਾਲੇ ਅੱਖਰਾਂ ਦੇ ਵਿੱਚ ਇਹਨਾਂ ਨੂੰ ਸਭ ਕੁਝ ਮਿਲ ਗਿਆ